ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ। ਬੀਤੇ ਦਿਨਾਂ ਦੇ ਵਿੱਚ ਮੌਕਾ ਮਿਲਿਆ ਯਾਤਰਾ ਕਰਨ ਦਾ ਡੇਰਾ ਬਾਬਾ ਵਡਭਾਗ ਸਿੰਘ ਜੀ। ਅਨੰਦਪੁਰ ਸਾਹਿਬ ਨੂੰ ਜਾਂਦਿਆਂ ਤਾਂ ਅਸੀਂ ਡੇਰਾ ਬਾਬਾ ਵਡਭਾਗ ਸਿੰਘ ਜੀ ਦੇ ਵੀ ਦਰਸ਼ਨ ਕਰਕੇ ਗਏ ਹਾਂ। ਉੱਥੇ ਬੀਬੀ ਭਾਨੀ ਜੀ ਦੀ ਸਮਾਧ ਅਤੇ ਹੋਰ ਗੁਰਦੁਆਰਿਆਂ ਦੇ ਦਰਸ਼ਨ ਕੀਤੇ। ਆਹ ਜਿਹੜੇ ਤੁਸੀਂ ਪੌੜੀਆਂ ਵੇਖ ਰਹੇ ਹੋ, ਇਹ ਧੌਲੀ ਧਾਰ ਇਸ਼ਨਾਨ ਕਰਨ ਤੋਂ ਬਾਅਦ ਉੱਧਰੋਂ ਖੱਬੇ ਹੱਥ ਨਾਲ ਹੀ ਪੌੜੀਆਂ ਚੜ੍ਹਦੀਆਂ ਨੇ। ਅਤੇ ਪਹਿਲਾਂ ਤਾਂ ਆਪਾਂ ਗੱਡੀ 'ਤੇ ਗਏ ਸੀ, ਉੱਥੇ ਸਿੱਧੀ ਗੱਡੀ ਥੱਲੇ ਉਤਰ ਕੇ ਅਤੇ ਬਾਅਦ 'ਚ ਅਸੀਂ ਕੁਛ ਜਾਣਿਆਂ ਨੇ ਫੈਸਲਾ ਕੀਤਾ ਕਿ ਅਸੀਂ ਪੌੜੀਆਂ ਰਾਹੀਂ ਉੱਪਰ ਚੜ੍ਹਾਂਗੇ। ਆਹ ਜਿਹੜਾ ਮੈਂ ਪੱਤਾ ਫੜਿਆ, ਇੱਥੇ ਕੜ੍ਹੀ ਪੱਤੇ ਦੇ ਆਲੇ ਦੁਆਲੇ ਬਹੁਤ ਹੀ ਰੁੱਖ ਲੱਗੇ ਹੋਏ ਸਨ ਅਤੇ ਬਹੁਤ ਹੀ ਵਧੀਆ ਤਜਰਬਾ ਕਹਿ ਸਕਦੇ ਹੋ ਰਿਹਾ। ਅਤੇ ਪੌੜੀਆਂ ਚੜ੍ਹਦਿਆਂ ਤਾਂ ਸਾਡੀ ਬਹਿ ਜਾ ਬਹਿ ਜਾ ਅਤੇ ਖਲੋ ਜਾ ਖਲੋ ਜਾ ਹੋ ਗਈ। ਅਤੇ ਅਤੇ ਤੁਸੀਂ ਵੇਖ ਸਕਦੇ ਹੋ, ਅਤੇ ਮੇਰੇ ਨਾਲ ਦੇ ਸਾਥੀ ਵੀ ਪਹਿਲਾਂ ਤਾਂ ਬੜੀ ਚਾਲ ਸਪੀਡ ਦੇ ਵਿੱਚ ਚੜ੍ਹਦੇ ਪਏ ਸੀ, ਬਾਅਦ 'ਚ ਹੌਲੀ ਹੌਲੀ ਸਾਹ ਲੈ ਲੈ ਕੇ ਅਸੀਂ ਸਾਰੀਆਂ ਪੌੜੀਆਂ ਪੂਰੀਆਂ ਕੀਤੀਆਂ ਅਤੇ ਕੁਝ ਤਸਵੀਰਾਂ ਵੀ ਆਪਾਂ ਲਈਆਂ, ਤੁਸੀਂ ਵੇਖ ਸਕਦੇ ਹੋ। ਬੜਾ ਵਧੀਆ ਵਿਊ ਸੀ। ਉੱਪਰ ਜਦੋਂ ਆਪਾਂ ਚੜ੍ਹਦੇ ਹਾਂ ਤਾਂ ਐਂ ਕੁਦਰਤ ਦੇ ਨਜ਼ਾਰੇ, ਪਹਾੜ ਵੇਖਣ ਨੂੰ ਜੋ ਮਿਲਦੇ ਨੇ ਅਤੇ ਬੜਾ ਵਧੀਆ ਲੱਗਦਾ ਕਿ ਕਿੱਦਾਂ ਕੁਦਰਤ ਸਮੇਟੀ ਹੋਈ ਆ ਇੰਨੀ ਖੂਬਸੂਰਤੀ ਦੇ ਨਾਲ। ਅਤੇ ਬਹੁਤ ਸੋਹਣਾ ਵਿਊ ਸੀ ਅਤੇ ਹੌਲੀ ਹੌਲੀ ਆਪਾਂ ਪੌੜੀਆਂ ਵੀ ਚੜ੍ਹ ਰਹੇ ਸੀ ਅਤੇ ਇੱਦਾਂ ਹੀ ਤਸਵੀਰਾਂ ਲਈਆਂ ਅਤੇ ਵੀਡੀਓ ਬਣਾਈ। ਅਤੇ ਬਾਕੀ ਮੈਂ ਤਾਂ ਕਹਿੰਦਾ ਵਾਂ ਕਿ ਹਰ ਇੱਕ ਨੂੰ ਕੁਦਰਤ ਦੇ ਇਸ ਖੂਬਸੂਰਤ ਨਜ਼ਾਰਿਆਂ ਨੂੰ ਮਾਣਨਾ ਚਾਹੀਦਾ। ਅਤੇ ਆਹ ਕੁਝ ਤਸਵੀਰਾਂ ਲਈਆਂ ਸੀ ਅਤੇ ਕੁਝ ਯਾਦਗਾਰੀ ਪਲ ਆਪਾਂ ਕੈਮਰੇ 'ਚ ਕੈਦ ਕੀਤੇ। ਅਤੇ ਮਿਲਦੇ ਹਾਂ ਜੀ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ਼੍ਰੀ ਅਕਾਲ।